ਮੰਤਰੀ ਸਾਹਿਬ ਜੀ ਪਹੁੰਚੇ ਤੇ ਹਰ ਇੱਕ ਬੱਚੇ ਦੇ ਨਾਲ ਮਿਲ ਕੇ ਗੱਲਬਾਤ ਕੀਤੀ ਜਾ ਰਹੀ ਹੈ ਤੇ ਬਹੁਤ ਹੀਰਾ ਮੰਤਰੀ ਹੈ ਸਾਡੇ ਲਾਲਜੀਤ ਸਿੰਘ ਭੁੱਲਰ ਸਾਹਿਬ ਜੀ ਤੇ ਜਗਰਾਤੇ ਦੇ ਵਿੱਚ ਪਹੁੰਚੇ। ਵੇਖੋ, ਹਰ ਇੱਕ ਦੇ ਨਾਲ ਹੱਥ ਮਿਲਾ ਕੇ ਇੰਨੇ ਪਿਆਰ ਸਤਿਕਾਰ ਨਾਲ ਬਾਈ ਜੀ, ਕਦੀ ਤੁਸੀਂ ਦੇਖੇ ਨਹੀਂ ਹੋਣੇ ਮੰਤਰੀ। ਤੇ ਵੇਖੋ, ਹਰ ਇੱਕ ਦੇ ਨਾਲ ਭਰਾਵਾਂ ਨਾਲ ਪਿਆਰ ਆ ਜੀ ਤੇ ਸਾਰੇ ਵੀਰ ਪਹੁੰਚੇ ਆ ਜੀ ਨਾਲ ਜਗਰਾਤੇ ਦੇ ਵਿੱਚ ਜੀ, ਆਸਲ ਪਿੰਡ ਬਿਜਲੀ ਘਰ ਦੇ ਨੇੜੇ ਜੀ। ਤੇ ਬਹੁਤ ਵਧੀਆ ਸੁਭਾਅ ਦੇ ਮਾਲਕ ਆ। ਵੇਖੋ, ਹਰ ਇੱਕ ਦੇ ਨਾਲ ਪਿਆਰ ਦੇ ਨਾਲ ਪੇਸ਼ ਆਉਂਦੇ ਨੇ ਤੇ ਹਰ ਇੱਕ ਭੈਣਾਂ ਦੇ ਵੀਰਾਂ ਦੇ ਨਾਲ ਵੇਖੋ ਗੱਲਬਾਤ, ਬੱਚਿਆਂ ਦੇ ਨਾਲ ਬਹੁਤ ਜ਼ਿਆਦਾ ਪ੍ਰੇਮ ਰੱਖਦੇ ਆ ਮੰਤਰੀ ਸਾਹਿਬ ਜੀ।
ਲਾਲਜੀਤ ਜੀ ਭੁੱਲਰ।
ਵਾਹ ਜੀ ਵਾਹ। ਆਹ ਦੇਖੋ, ਆਹ ਹੁੰਦਾ ਪਿਆਰ। ਦੇਖੋ ਜੀ, ਮੰਤਰੀ ਸਾਹਿਬ ਜੀ ਰਿਬਨ ਕੱਟ ਕੇ ਉਦਘਾਟਨ ਕੀਤਾ ਜਾ ਰਿਹਾ ਜੀ। ਵੇਖੋ, ਨਾਲ ਬੱਚਿਆਂ ਦੇ ਕੋਲੋਂ ਵੇਖੋ, ਬੜੀ ਵੱਡੀ ਗੱਲ ਆ ਜੀ। ਜਿਹੜਾ ਬੱਚਿਆਂ ਦੇ ਨਾਲ ਮੰਤਰੀ ਸਾਹਿਬ ਦਾ ਪਿਆਰ ਬਈ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹ ਜੀ ਵਾਹ। ਬੱਚੇ ਰੱਬ ਦਾ ਰੂਪ ਹੁੰਦੇ, ਸਿਆਣਿਆਂ ਕਿਹਾ, ਇੱਥੋਂ ਪਤਾ ਲੱਗਦਾ ਬਾਈ ਜੀ, ਉਹ ਕੈਂਚੀ ਕਿਹੜੀ ਆ ਗਈ।
ਸਰਦਾਰ ਉਦਘਾਟਨ ਕੀਤਾ ਗਿਆ ਜੀ ਅੱਜ ਦੇ ਇਸ ਜਾਗਰਣ ਦੇ ਸੰਬੰਧ ਵਿੱਚ। ਸੰਗਤਾਂ ਦਾ ਉਤਸ਼ਾਹ, ਠਾਠਾਂ ਮਾਰਦਾ ਇਕੱਠ ਇਹ ਸਾਬਤ ਕਰਦਾ ਹੈ ਕਿ ਇਸ ਨਗਰ ਤੇ ਪਰਮਾਤਮਾ ਦੀ ਬਹੁਤ ਕਿਰਪਾ ਹੈ ਜੋ ਕਿ ਰਲ ਮਿਲ ਕੇ ਇੱਥੇ ਜਿਹੜੇ ਸਾਂਝੇ ਸਮਾਗਮ ਕਰਵਾਏ ਜਾਂਦੇ ਹਨ।
ਵੱਡੀ ਗਿਣਤੀ ਦੇ ਵਿੱਚ ਜਗਰਾਤੇ ਦੇ ਵਿੱਚ ਪਿੰਡ ਆਸਲ ਦੇ ਵਿੱਚ ਪਹੁੰਚਿਆ ਜੀ ਮੰਤਰੀ ਸਾਹਿਬ ਤੇ ਲੋਕ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਆ, ਭੈਣਾਂ ਜਿਹੜੀਆਂ ਇੱਥੇ।
ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ ਜੈ। ਅੱਜ ਪਿੰਡ ਆਸਲ ਦੇ ਵਿੱਚ ਮਹਾਂਮਾਈ ਦਾ, ਮਾਤਾ ਸ਼ੇਰਾਂ ਵਾਲੀ ਦਾ ਜਾਗਰਣ ਆ ਤੇ ਬੜਾ ਵਧੀਆ ਲੱਗਾ ਕਿ ਸਾਰਾ ਨਗਰ ਹੀ ਅੱਜ ਸਾਡੇ ਛੋਟੇ ਛੋਟੇ ਬੱਚੇ, ਮੇਰੀਆਂ ਭੈਣਾਂ, ਸਾਡੇ ਨੌਜਵਾਨ ਵੀਰ, ਬਜ਼ੁਰਗ ਸਾਰੇ ਅੱਜ ਜਾਗਰਣ ਦੇ ਮੌਕੇ ਗਰਾਊਂਡ ਦੇ ਵਿੱਚ ਇਕੱਠੇ ਹੋਏ ਆ।
ਤਾਂ ਚਲੇ ਜਾਓ।
ਤੇ ਇਹੋ ਸਾਡੀ ਪਹਿਚਾਣ ਆ ਪੰਜਾਬੀਆਂ ਦੀ ਕਿ ਅਸੀਂ ਸਾਡੇ ਮੇਲੇ, ਛਿੰਝਾਂ, ਅਖਾੜੇ, ਜਾਗਰਣ,
ਚੇਅਰਮੈਨ ਜੀ,
ਗੁਰਦੁਆਰਾ ਸਾਹਿਬ ਦੇ ਵਿੱਚ ਸ਼ਤਾਬਦੀਆਂ, ਕੀਰਤਨ ਦਰਬਾਰ ਅਸੀਂ ਸਾਰੇ ਇਕੱਠੇ ਹੋ ਕੇ ਮਨਾਉਂਦੇ ਆ, ਸੁਣਦੇ ਆ ਮਹਾਰਾਜ ਦਾ ਕੀਰਤਨ ਬੰਦਗੀ। ਤੇ ਅੱਜ ਵੀ ਭਜਨ ਮੰਡਲੀ ਜਿਹੜੀ ਸਾਡੀ ਇੱਥੇ ਆ, ਮਾਹਾਂਮਾਈ ਦਾ ਜਾਗਰਣ ਕਰਨਾ, ਤੇ ਮੈਂ ਸਮੂਹ ਆਸਲ ਨਗਰ ਦੀਆਂ ਭੈਣਾਂ ਨੂੰ, ਭਰਾਵਾਂ ਨੂੰ, ਸਮੂਹ ਸੰਗਤਾਂ ਨੂੰ ਮਾਹਾਂਮਾਈ ਦੇ ਜਾਗਰਣ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ। ਤੇ ਮਾਹਾਂਮਾਈ ਹਮੇਸ਼ਾ ਦੁਨੀਆ ਤੇ, ਸਾਰੀ ਦੁਨੀਆ ਤੇ, ਅਸੀਂ ਆਸਲ ਨਗਰ ਦਾ ਵੀ ਭਲਾ ਮੰਗਣਾ ਤੇ ਸਾਰੀ ਦੁਨੀਆ ਦਾ। ਜਦੋਂ ਸਰਬੱਤ ਦਾ ਭਲਾ ਮੰਗਾਂਗੇ, ਉਹਦੇ ਵਿੱਚ ਸਾਡਾ ਆਪਣੇ ਆਪ ਹੀ ਸਾਰਿਆਂ ਦਾ ਭਲਾ ਮੰਗਿਆ ਜਾਣਾ। ਮਾਹਾਂਮਾਈ ਸਰਬੱਤ ਦਾ ਭਲਾ ਕਰੀਂ, ਸਰਬੱਤ ਦੇ ਘਰੇ, ਹਰੇਕ ਸਾਡੀ ਭੈਣ ਦੇ ਭਰਾ ਦੇ ਘਰੇ ਖੁਸ਼ੀਆਂ ਖੇੜੇ ਲੈ ਕੇ ਆਈਂ। ਤੇ ਆਉਣ ਵਾਲਾ ਕੱਲ੍ਹ ਸਾਡੇ ਬੱਚੇ ਪੜ੍ਹ ਲਿਖ ਕੇ ਵੱਡੀਆਂ ਵੱਡੀਆਂ ਨੌਕਰੀਆਂ ਤੇ ਲੱਗਣ, ਤਰੱਕੀਆਂ ਕਰਨ, ਬਿਜ਼ਨਸ ਕਰਨ ਤੇ ਸਾਡਾ ਪੰਜਾਬ, ਸਾਡਾ ਭਾਰਤ, ਸਾਡਾ ਪੱਟੀ ਹਲਕਾ ਤਰੱਕੀ ਦੇ ਮੋਹਰੀ ਹਿੱਸਿਆਂ ਦੇ ਵਿੱਚ ਸਾਡਾ ਪੱਟੀ ਹਲਕਾ, ਸਾਡਾ ਆਸਲ ਨਗਰ ਹੋਵੇ। ਮੈਂ ਫੇਰ ਤੋਂ ਲੱਖ ਲੱਖ ਮੁਬਾਰਕਬਾਦ ਦੇਣਾ ਮਾਹਾਂਮਾਈ ਦੇ ਜਾਗਰਣ ਦੀ, ਸ਼ੇਰਾਂ ਵਾਲੀ ਮਾਤਾ ਦੇ ਜਾਗਰਣ ਦੀ ਲੱਖ ਲੱਖ ਮੁਬਾਰਕਬਾਦ ਦੇਣਾ।